ਹਾਂਜੀ, ਕੀ ਹਾਲ ਆ? ਸਾਰੇ ਠੀਕ ਠਾਕ ਹੋ ਜੀ? ਹਾਂਜੀ, ਆਪਣੀ ਵੀਡੀਓ ਦੇ ਨਾਲ ਚਲੋ ਜੁੜ ਜਾਓ ਜੀ। ਸੋਹਣੇ ਸੋਹਣੇ ਸੂਟ ਆਪਾਂ ਤੁਹਾਡੇ ਲਈ ਸੋਹਣੇ ਸੋਹਣੇ ਡਿਜ਼ਾਈਨਾਂ ਦੇ ਲੈ ਕੇ ਆਏ ਆ। ਵੀਡੀਓ ਦੇ ਨਾਲ ਜੁੜੇ ਰਹੋ, ਸ਼ੁਰੂ ਤੋਂ ਲੈ ਕੇ ਐਂਡ ਤੱਕ ਵੀਡੀਓ ਜ਼ਰੂਰ ਦੇਖਿਓ। ਘੈਂਟ ਘੈਂਟ ਡਿਜ਼ਾਈਨਾਂ ਦੇ ਜਿਹੜੇ ਅੱਜ ਆਪਾਂ ਤੁਹਾਡੇ ਲਈ ਸੂਟ ਲੈ ਕੇ ਆਏ ਆ, ਪਸ਼ਮੀਨੇ ਦੇ ਉੱਪਰ ਅੱਜ ਆਪਾਂ ਤੁਹਾਨੂੰ ਸੂਟ ਦਿਖਾਵਾਂਗੇ। ਪ੍ਰੀਤ ਸਿੱਧੂ, ਹੈਲੋ ਦੀ, ਹਾਂਜੀ ਦੀ, ਕਿਵੇਂ ਠੀਕ ਹੋ ਜੀ? ਕੌਰ ਢਿੱਲੋਂ, ਹੈਲੋ ਜੀ, ਹਾਂਜੀ। ਲੋ ਜੀ, ਅੱਜ ਬਹੁਤ ਸੋਹਣੇ ਸੂਟ ਲੈ ਕੇ ਆ ਮੈਂ ਲੈ ਕੇ ਆਏ ਅੱਜ ਆਪਾਂ ਤੁਹਾਡੇ ਲਈ। ਮਨਜੀਤ ਸਿੰਘ, ਹੈਲੋ, ਹਾਂਜੀ ਜੀ, ਕਿਵੇਂ ਠੀਕ ਹੋ? ਲਾਈਟ ਕਲਰ ਦੇ ਵਿੱਚ ਆ ਗਏ ਜੀ, ਘੇਰਾ ਵਰਕ ਆ ਜਾਣਗੇ। ਔਰੇਂਜ ਸੂਟ, ਔਰੇਂਜ ਸੂਟ ਕਿਹੜਾ ਕਹਿ ਰਹੇ ਹੋ ਜੀ ਤੁਸੀਂ? ਸਿੰਪਲ ਪਸ਼ਮੀਨੇ ਦੇ ਵਿੱਚ ਏਟੈਕਸ ਪਸ਼ਮੀਨੇ ਦਾ ਫੈਬਰਿਕ ਰਹੂਗਾ, ਬੂਰ ਵਗੈਰਾ ਬਿਲਕੁਲ ਨਹੀਂ ਆਊਗਾ, ਫੁੱਲ ਗਾਰੰਟੀ ਹੋਊਗੀ ਜੀ ਬੂਰ ਵਗੈਰਾ ਦੀ। ਏਕੇ ਦਾ ਸਾਰਾ ਪਸ਼ਮੀਨਾ ਗਾ, ਤੁਸੀਂ ਦੇਖ ਲਿਓ, ਕੰਨੀ ਤੇ ਬਕਾਇਦਾ ਮੋਹਰ ਲੱਗੀ ਹੋਊਗੀ ਜੀ। ਤੇ ਉਸ ਦੇ ਵਿੱਚ ਆਪਾਂ ਸਾਰੇ ਅੱਜ ਡਿਜ਼ਾਈਨ ਤੁਹਾਡੇ ਲਈ ਲੈ ਕੇ ਆਏ ਆਂਗੇ। ਸੋ ਵੀਡੀਓ ਦੇ ਨਾਲ ਜੁੜੇ ਰਹੋ, ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਜਰੂਰ ਦੇਖਿਆ ਕਰੋ, ਸੋ ਤਾਂ ਜੋ ਤੁਹਾਨੂੰ ਪਤਾ ਲੱਗ ਸਕੇ ਵੀ ਕਿਹੜਾ ਸੂਟ ਕਿਵੇਂ ਦਾ ਤੇ ਇਹਦਾ ਵਰਕ ਹੈ, ਫਰੰਟ ਤੇ ਹੈ, ਬਾਜੂ ਤੇ ਹੈ ਜਾਂ ਬਾਟਮ ਤੇ ਹੈ ਤੇ ਕੀ ਉਹਦਾ ਪ੍ਰਾਈਸ ਹੈ, ਹਨਾ। ਤੇ ਕਈ ਵਾਰ ਮੇਰੇ ਭੈਣਾਂ ਫਿਰ ਵੀ ਪੁੱਛਦੀਆਂ ਨੇ, ਵੈਸੇ ਮੈਂ ਵੀਡੀਓ 'ਚ ਹਰ ਇੱਕ ਸੂਟ ਦਾ ਪ੍ਰਾਈਸ ਬੋਲਦੀ ਆ, ਕਈ ਵਾਰ ਨਹੀਂ ਵੀ ਆਪਾਂ ਵੀਡੀਓ ਜਿਹੜੀ ਧਿਆਨ ਨਾਲ ਦੇਖਦੇ, ਫਿਰ ਵੀ ਮੇਰੇ ਭੈਣਾਂ ਪ੍ਰਾਈਸ ਪੁੱਛਦੀਆਂ ਨੇ, ਤਾਂ ਤੁਸੀਂ ਵੀਡੀਓ ਨੂੰ ਜਰੂਰ ਧਿਆਨ ਨਾਲ ਦੇਖਿਆ ਕਰੋ।
ਕਿਉਂਕਿ ਹਰ ਇੱਕ ਸੂਟ ਦਾ ਹਰ ਇੱਕ ਸੂਟ ਦੇ ਨਾਲ ਮੈਂ ਪ੍ਰਾਈਸ ਸੂਟ ਦਾ ਬੋਲਦੀ ਹੁੰਨੀ ਆ ਜੀ, ਤੇ ਸਾਰਾ ਪ੍ਰਾਈਸ ਆਪਾਂ ਸੂਟ ਦੇ ਵਿੱਚ ਨਾਲ ਹੀ ਦੱਸ ਦਿਆਂਗੇ। ਸੋ ਬਹੁਤ ਸੋਹਣੇ ਅੱਜ ਆਪਾਂ ਤੁਹਾਡੇ ਲਈ ਸੂਟ ਲੈ ਕੇ ਆਏ ਆਂਗੇ। ਇਹ ਆ ਜੀ ਸਿੰਪਲ ਪਸ਼ਮੀਨਾ ਘੇਰਾ ਵਰਕ ਦਾ ਸੂਟ ਰਹੂਗਾ ਜੀ। ਲਓ ਜੀ, ਖੁੱਲਾ ਘੇਰਾ ਬਣਿਆ ਹੈ, ਕਿੰਨਾ ਵੀ ਆਪਾਂ ਘੇਰਾ ਰੱਖ ਸਕਦੇ ਹਾਂ। ਦੋ ਫਲਾਵਰ ਬਣੇ ਨੇ, ਦੋ ਫਲਾਵਰ ਨੇ ਜਿਹੜੇ ਉਹ ਅਠਾਰਾਂ ਇੰਚ ਦੇ ਅਕੋਰਡਿੰਗ ਤੱਕ ਆ ਜਾਣਗੇ। ਉਸ ਤੋਂ ਬਾਅਦ ਜਿਹੜੀ ਨੀਚੇ ਬੇਲ ਬਣੀ ਹੋਈ ਆ, ਉਹ ਆਪਾਂ ਕਿੰਨੀ ਵੀ ਰੱਖ ਸਕਦੇ ਹਾਂ। ਜਿਵੇਂ ਆਪਣੇ ਫਿੱਕੇ ਕਲਰ ਦੇ ਸੂਟ ਨੇ, ਆਪਣੀ ਮੰਮੀਆਂ ਵਾਸਤੇ ਸੂਟ ਲੈਣੇ ਹੋਣ, ਕਿਸੇ ਵੀ ਮੇਰੀ ਭੈਣ ਨੇ ਆਪਣੀ ਦਾਦੀ ਵਾਸਤੇ, ਨਾਨੀ ਵਾਸਤੇ, ਕਿਸੇ ਵਾਸਤੇ ਵੀ ਸੂਟ ਲੈਣਾ ਹੋਵੇ, ਤੁਸੀਂ ਸਾਡੇ ਕੋਲੋਂ ਬਾਈ ਕਰ ਸਕਦੇ ਹੋ। ਸਿੰਪਲ ਪਸ਼ਮੀਨਾ ਏਕੇ ਟੈਕਸ ਦਾ ਤੇ ਹਜ਼ਾਰ ਰੁਪਏ ਦੇ ਵਿੱਚ ਜਿਹੜਾ ਇਹ ਸੂਟ ਰਹੂਗਾ ਜੀ। ਹਾਂਜੀ, ਮੈਂ ਦਿਖਾ ਦੂੰਗੀ ਤੁਹਾਨੂੰ ਜੀ orange colour ਦਾ ਸੂਟ। ਲੋ ਜੀ, ਇਹ ਵਾਲਾ ਐਵੇਂ ਵਰਕ ਹੈ, ਤੁਸੀਂ ਵਰਕ ਬਿਲਕੁਲ ਨੇੜੇ ਤੇ ਦੇਖੋ, ਫਿਨਿਸ਼ਿੰਗ ਦੇਖੋ ਵਰਕ ਦੀ। ਬਹੁਤ ਸੋਹਣਾ ਘੇਰੇ ਦਾ ਵਰਕ ਬਣਿਆ ਹੈ, ਐਵੇਂ ਫਲਾਵਰ ਬਣੇ ਹੋਏ ਨੇ ਜੀ। ਲਓ ਜੀ। ਹਾਂਜੀ, ਬਾਜੂ ਤੇ ਵਰਕ ਵੀ ਹੈ। ਇਹ ਵਾਲਾ ਫਰੰਟ ਤੇ ਵਰਕ ਆਜੂ, ਘੇਰੇ ਤੇ ਵਰਕ ਆਜੂਗਾ ਜੀ। ਇਹਦੇ ਬਾਜੂ ਵੀ ਬਣੇ ਹੋਏ ਨੇ ਜੀ। ਇਹ ਵਾਲਾ ਵਰਕ ਇਸ ਦੇ ਬਾਜੂ ਦੇ ਉੱਪਰ ਆ ਜਾਊਗਾ। ਕਰੋ ਚੈੱਕ ਤੁਸੀਂ। ਲਓ ਜੀ, ਇਹ ਵਾਲਾ ਵਰਕ ਇਸ ਦੇ ਬਾਜੂ ਦੇ ਉੱਪਰ ਬਣਿਆ ਹੋਇਆ, ਬਹੁਤ ਸੋਹਣਾ। ਬਾਜੂ ਦੇ ਉੱਪਰ ਜਿਵੇਂ ਘੇਰੇ ਦੇ ਉੱਪਰ ਫਲਾਵਰ ਬਣਿਆ ਹੋਇਆ, ਉਵੇਂ ਹੀ ਬਾਜੂ ਦੇ ਉੱਪਰ ਫਲਾਵਰ ਬਣਿਆ, ਤੁਸੀਂ ਦੇਖ ਸਕਦੇ ਹੋ ਜੀ। ਇਹ ਵਰਕ ਬਾਜੂ ਦੇ ਉੱਪਰ ਆ ਜਾਊਗਾ, ਸੇਮ ਹੀ ਘੇਰੇ ਦਾ ਵਰਕ ਆ ਜਾਊਗਾ। ਸੋ ਹਜ਼ਾਰ ਰੁਪਏ ਦਾ ਇਹ ਵਾਲਾ ਸੂਟ ਰਹਿਣਾ ਜੀ। ਹਾਂ, ਪਸ਼ਮੀਨੇ ਦੇ ਵਿੱਚ ਇਹਦਾ ਫੈਬਰਿਕ ਆ ਗਿਆ ਸਰਦੀਆਂ ਵਾਲਾ, ਬਿਨਾਂ ਲਾਈਨਿੰਗ ਤੋਂ ਜਿਹੜਾ ਇਹ ਸੂਟ ਆਪਾਂ ਸਟਿਚ ਕਰ ਸਕਦੇ ਹਾਂ ਜੀ। ਸੋ ਕਿਸੇ ਵੀ ਮੇਰੀ ਭੈਣ ਨੂੰ ਪਸੰਦ ਆਉਂਦਾ, ਤੁਸੀਂ ਸਾਡੇ ਕੋਲੋਂ ਸੂਟ ਮੰਗਵਾ ਸਕਦੇ ਹੋ। ਸਕਰੀਨ ਦੇ ਉੱਪਰ ਆਪਣਾ ਨੰਬਰ ਹੈ ਜੋ ਅਠਾਨਵੇਂ ਇੱਕ ਤਰਵੰਜਾ ਸਤਵੰਜਾ ਇੱਕ ਅਠਵੰਜਾ, ਇਹ ਵਾਲਾ ਆਪਣਾ ਕੰਟੈਕਟ ਨੰਬਰ ਹੈ। ਜੋ ਵੀ ਸੂਟ ਕਿਸੇ ਵੀ ਮੇਰੀ ਭੈਣ ਨੂੰ ਪਸੰਦ ਆਊ, ਤੁਸੀਂ ਇਹ ਵਾਲੇ ਆਪਣੇ WhatsApp number ਤੇ ਸਕਰੀਨਸ਼ਾਟ ਲੈ ਕੇ ਭੇਜ ਸਕਦੇ ਹੋ। ਇਹਦਾ ਫਸਟ ਕਲਰ ਹੈ, ਇਹਦੇ ਦੋ ਕਲਰ ਹੋਰ ਦਿਖਾ ਰਹੀ ਹਾਂ ਮੈਂ। ਲਓ ਜੀ, ਇਹ ਵਾਲਾ ਥੋੜਾ ਜਾਮਨੀ ਜੀ ਸ਼ੇਡ ਦੇ ਉੱਪਰ ਆ ਗਿਆ, ਵਾਈਨ ਜੀ ਸ਼ੇਡ ਦੇ ਉੱਪਰ ਆ ਗਿਆ, ਲਵੈਂਡਰ ਤੋਂ ਥੋੜਾ ਜਿਹਾ ਡਾਰਕ ਆ ਗਿਆ ਇਹ ਵਾਲਾ ਕਲਰ। ਦੇਖੋ ਜੀ, ਇਹ ਵੀ ਬਹੁਤ ਪਿਆਰਾ ਕਲਰ ਹੈ ਜੀ। ਇਹ ਸੈਕਿੰਡ ਕਲਰ ਹੈ। ਕਿਸੇ ਵੀ ਮੇਰੀ ਭੈਣ ਨੂੰ ਇਹ ਵਾਲਾ ਕਲਰ ਪਸੰਦ ਆਉਂਦਾ, ਤੁਸੀਂ ਇਹ ਵਾਲਾ ਕਲਰ ਸਾਡੇ ਕੋਲੋਂ ਬਾਈ ਕਰ ਸਕਦੇ ਹੋ। ਇਹ ਆ ਗਿਆ ਇਸ ਦੇ ਵਿੱਚ ਗ੍ਰੇ ਕਲਰ ਹੀ। ਸਤਿਗੁਰ ਜੱਸੀ। ਲਓ ਜੀ, ਇਹ ਵਾਲਾ ਆ ਗਿਆ ਗ੍ਰੇ ਕਲਰ ਹੈ।
ਦੇਖੋ, ਇਹ ਵਾਲਾ ਗ੍ਰੇ ਕਲਰ ਆ ਜਾਊਗਾ ਜੀ। ਬਹੁਤ ਸੋਹਣਾ ਗ੍ਰੇ ਕਲਰ ਦੇ ਉੱਪਰ ਵਰਕ ਹੋਇਆਗਾ। ਕਿਸੇ ਵੀ ਮੇਰੀ ਭੈਣ ਨੂੰ ਇਹ ਵਾਲਾ ਕਲਰ ਪਸੰਦ ਆਉਂਦਾ, ਤੁਸੀਂ ਇਹ ਵਾਲਾ ਸਾਡੇ ਕੋਲੋਂ ਮੰਗਵਾ ਸਕਦੇ ਹੋ। ਫਰੰਟ ਤੇ ਬਾਹਾਂ ਦਾ ਵਰਕ ਇਹਦਾ ਸਾਰਾ ਸੇਮ ਹੀ ਰਹੂਗਾ ਜੀ। ਜਿਵੇਂ ਮੈਂ ਤੁਹਾਨੂੰ ਪਹਿਲਾ ਸੂਟ ਸਾਰਾ ਖੋਲ ਕੇ ਦਿਖਾਇਆ ਸੀ, ਫਰੰਟ ਤੇ ਤੇ ਘੇਰੇ ਤੇ ਬਾਹਾਂ ਦਾ ਵਰਕ, ਉਵੇਂ ਸਾਰਾ ਸਾਰੇ ਸੂਟ ਦਾ ਵਰਕ ਰਹੂਗਾ ਜੀ। ਇੱਕ ਇਸ ਦੇ ਵਿੱਚ ਆਜੂ ਸਕਿਨ ਕਲਰ। ਲੋ ਜੀ, ਬਿਲਕੁਲ ਲਾਈਟ ਵੇਟ ਚੀਜ਼ ਬਣੀ ਹੋਈ ਹੈ ਜਖੇਪਲ। ਠੀਕ ਹੈ ਜੀ, ਠੀਕ ਹੈ। ਲਓ ਜੀ, ਇਹ ਵਾਲਾ ਸਕਿਨ ਕਲਰ ਆ ਜੋ, ਬਿਲਕੁਲ ਲਾਈਟ ਇਸ ਦੇ ਉੱਪਰ ਵਰਕ ਹੋਇਆ ਹੋਇਆ ਜੀ। ਕਿਸੇ ਵੀ ਮੇਰੀ ਭੈਣ ਨੂੰ ਇਹ ਵਾਲਾ ਕਲਰ ਪਸੰਦ ਆਉਂਦਾ, ਤੁਸੀਂ ਇਹ ਵਾਲਾ ਕਲਰ ਸਾਡੇ ਕੋਲੋਂ ਮੰਗਵਾ ਸਕਦੇ ਹੋ। ਪ੍ਰਾਈਸ ਇੱਕ ਹਜ਼ਾਰ ਰੁਪਏ ਹੈ ਜੀ ਇਹ ਵਾਲੇ ਸੂਟਾਂ ਦਾ। ਇੱਕ ਹਜ਼ਾਰ ਰੁਪਏ ਵਾਲੇ ਸੂਟ ਦਾ ਪ੍ਰਾਈਸ ਹੈ। ਜੋ ਵੀ ਮੈਂ ਵੀਡੀਓ ਦੇ ਵਿੱਚ ਅੱਜ ਸੂਟ ਦਿਖਾਊਂ, ਸਾਰਿਆਂ ਦਾ ਹੀ ਪ੍ਰਾਈਸ ਜਿਹੜਾ ਇੱਕ ਹਜ਼ਾਰ ਰੁਪਏ ਰਹੂਗਾ। ਜੋ ਵੀ ਸੂਟ ਕਿਸੇ ਵੀ ਮੇਰੀ ਭੈਣ ਨੂੰ ਪਸੰਦ ਆਉਂਦਾ, ਤੁਸੀਂ ਸਾਡੇ ਕੋਲੋਂ ਮੰਗਵਾ ਸਕਦੇ ਹੋ। ਸ਼ਿਪਿੰਗ ਸਾਰੇ ਸੂਟਾਂ ਦੀ ਫ੍ਰੀ ਹੋਊਗੀ ਅੱਜ ਵਾਲੇ ਸੂਟਾਂ ਦੀ ਜੀ। ਇਹ ਵਾਲਾ ਆ ਗਿਆ ਬਿਲਕੁਲ ਲਾਈਟ ਕਲਰ ਦੇ ਵਿੱਚ ਜੀ। ਬਹੁਤ ਸੋਹਣਾ ਸੂਟ ਬਣਿਆ ਹੋਇਆ ਹੈਗਾ, ਘੇਰੇ ਦਾ ਵਰਕ ਹੈਗਾ। ਲਓ ਜੀ, ਲਾਈਟ ਕਲਰ ਹੈ, ਲਾਈਟ ਸਕਿਨ ਜੀ ਟੋਨ ਦੇ ਵਿੱਚ ਇਹ ਵਾਲੇ ਸੂਟ ਦਾ ਕਲਰ ਹੈ ਜੀ। ਐਵੇਂ ਸਾਰਾ ਵਰਕ ਹੋਇਆ ਹੋਇਆ। ਨੀਚੇ ਦੇਖੋ ਤੁਸੀਂ, ਸੂਟ ਸੈਲਫ ਦੇ ਧਾਗੇ ਦੇ ਨਾਲ ਬੇਲ ਬਣੀ ਹੋਈ ਹੈ ਲੈਸ ਦੇ ਅਕੋਰਡਿੰਗ ਜੀ। ਤੇ ਇਹ ਸਾਰਾ ਘੇਰਾ ਬਣਿਆ ਚੌਵੀ, ਪੱਚੀ, ਛੱਬੀ ਇੰਚ ਤੱਕ ਆਪਾਂ ਇਹਦਾ ਇਹ ਵਾਲੇ ਸੂਟ ਦਾ ਘੇਰਾ ਜਿਹੜਾ ਤਿਆਰ ਰੱਖ ਸਕਦੇ ਹਾਂ ਹਨਾ, ਕਿਉਂਕਿ ਖੁੱਲੇ ਘੇਰੇ ਦਾ ਇਹ ਜਿਹੜਾ ਇਹ ਸੂਟ ਬਣਿਆ ਹੋਇਆ ਜੀ ਆਪਣਾ। ਲਓ ਜੀ, ਖੁੱਲਾ ਘੇਰਾ ਆਪਾਂ ਕਿੰਨਾ ਵੀ ਇਹ ਵਾਲੇ ਸੂਟ ਦਾ ਰੱਖ ਸਕਦੇ ਹਾਂ ਜੀ। ਕਲਰ ਬਿਲਕੁਲ ਸਹੀ ਆ ਰਿਹਾ ਜੀ। ਸੇਮ ਹੀ ਇਹਦੇ ਬਾਜੂ ਦੇ ਉੱਪਰ ਵਰਕ ਆ ਜਾਊਗਾ ਜੀ। ਪ੍ਰਾਈਸ ਇਹ ਵਾਲੇ ਸੂਟ ਦਾ ਵੀ ਇੱਕ ਹਜ਼ਾਰ ਰੁਪਇਆ ਹੀ ਰਹਿਣਾ ਜੀ। ਲਓ ਜੀ, ਇਹ ਵਾਲਾ ਵਰਕ ਇਸਦੇ ਬਾਜੂ ਦੇ ਉੱਪਰ ਆ ਜਾਊਗਾ। ਤੁਸੀਂ ਦੇਖ ਸਕਦੇ ਹੋ ਬਾਜੂ ਦੇ ਉੱਪਰ ਵਰਕ ਬਣਿਆ ਹੋਇਆ, ਬਹੁਤ ਪਿਆਰਾ। ਕਲਰ ਵੀ ਬਹੁਤ ਪਿਆਰਾ ਸੂਟ ਦਾ, ਤੇ ਸੂਟ ਦੇ ਉੱਪਰ ਜਿਹੜੇ ਆਪਣੇ ਕਲਰ ਕੰਟਰਾਸਟ ਲਾਏ ਨੇ, ਉਹ ਵੀ ਬਹੁਤ ਪਿਆਰੇ ਉੱਠ ਰਹੇ ਨੇ। ਬਹੁਤ ਸੋਹਣਾ ਲੱਗ ਰਿਹਾ ਸੂਟ ਜੀ। ਤੇ ਵਰਕ ਦੀ ਸਫਾਈ ਤੁਸੀਂ ਬਿਲਕੁਲ ਨੇੜੇ ਤੋਂ ਦੇਖ ਸਕਦੇ ਹੋ। ਬੇਝਿਜਕ ਹੋ ਕੇ ਤੁਸੀਂ ਸਾਡੇ ਕੋਲੋਂ ਸੂਟ ਮੰਗਵਾ ਸਕਦੇ ਹੋਗੇ।
ਜੋ ਵੀ ਮੇਰੀ ਆਈਡੀ ਦੇ ਉੱਪਰ ਸੂਟ ਮੈਂ ਤੁਹਾਨੂੰ ਦਿਖਾ ਰਹੀ ਹਾਂ, ਬੇਝਿਜਕ ਹੋ ਕੇ ਤੁਸੀਂ ਸਾਡੇ ਕੋਲੋਂ ਮੰਗਵਾ ਸਕਦੇ ਹੋਗੇ। ਕਿਸੇ ਵੀ ਮੇਰੀ ਭੈਣ ਨੇ, ਬੁਟੀਕ ਵਾਲੀ ਨੇ ਸੂਟ ਮੰਗਵਾਉਣੇ ਹੋਣ, ਤੁਸੀਂ ਉਹ ਵੀ ਮੰਗਵਾ ਸਕਦੇ ਹੋ। ਕਈ ਵਾਰ ਆਪਣੇ ਮਨ ਦੇ ਵਿੱਚ ਡਾਊਟ ਹੁੰਦਾ, ਤੁਸੀਂ ਇੱਕ ਸੂਟ ਸੈਂਪਲ ਦੇ ਤੌਰ ਤੇ ਵੀ ਮੰਗਵਾ ਸਕਦੇ ਹੋ। ਬਾਅਦ ਚ ਭਾਵੇਂ ਤੁਸੀਂ ਇਕੱਠੇ ਸੂਟਾਂ ਦਾ ਆਰਡਰ ਦੇ ਸਕਦੇ ਹੋ। ਕਈ ਵਾਰ ਐਵੇਂ ਹੁੰਦਾ ਵੀ ਪਤਾ ਨਹੀਂ ਵੀ ਕਿਵੇਂ ਦੀ ਚੀਜ਼ ਆਊਗੀ। ਚਲੋ ਸਾਰਿਆਂ ਨੂੰ ਹੀ ਡਰ ਹੁੰਦਾ ਆਪਾਂ ਆਨਲਾਈਨ ਚੀਜ਼ ਮੰਗਵਾਉਣੇ ਆਗੇ, ਤੇ ਇੱਕ ਸੂਟ ਮੰਗਵਾ ਕੇ ਤੁਸੀਂ ਸੈਂਪਲ ਦੇ ਤੌਰ ਤੇ ਉਹ ਵੀ ਦੇਖ ਸਕਦੇ ਹੋ ਤੇ ਬਾਅਦ ਚ ਆਪਾਂ ਤੁਹਾਨੂੰ ਇਕੱਠੇ ਸੂਟ ਵੀ ਭੇਜ ਸਕਦੇ ਹਾਂ। ਜੋ ਕਿਸੇ ਵੀ ਮੇਰੀ ਭੈਣ ਨੇ ਇੱਕ ਜਾਂ ਦੋ, ਦਸ ਸੂਟ, ਕਿੰਨੇ ਵੀ ਸੂਟਾਂ ਦਾ ਆਰਡਰ ਦੇਣਾ, ਤੁਸੀਂ ਸਾਨੂੰ ਆਰਡਰ ਦੇ ਸਕਦੇ ਹੋ। ਉਸ ਤੋਂ ਬਾਅਦ ਘੇਰੇ ਵਰਕ ਦੀ ਆਪਾਂ ਹੋਰ ਸੂਟ ਲੈ ਕੇ ਆਏਗੇ। ਲਓ ਜੀ, ਇਹ ਵੀ ਨੀਚੇ ਘੇਰੇ ਤੇ ਬੇਲ ਬਣੀ ਹੋਈ ਹੈ, ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣੀ ਬੇਲ ਬਣੀ ਹੋਈ ਹੈ ਨੀਚੇ ਘੇਰੇ ਦੇ ਉੱਪਰ। ਕਿੰਨਾ ਵੀ ਘੇਰਾ ਆਪਾਂ ਇਹਦਾ ਤਿਆਰ ਰੱਖ ਸਕਦੇ ਹਾਂ ਜੀ। ਜਿਵੇਂ ਵੱਡੇ ਸਾਈਜ਼ ਦੇ ਘੇਰੇ ਹੁੰਦੇ ਨੇ ਚੌਵੀ ਪੱਚੀ, ਤਾਂ ਵੀ ਆਪਾਂ ਕਿੰਨਾ ਵੀ ਘੇਰਾ ਰੱਖ ਸਕਦੇ ਹਾਂ। ਇਹ ਵਾਲੇ ਸੂਟ ਦਾ ਵੀ ਜੀ ਖੁੱਲਾ ਘੇਰਾ ਬਣੂਗਾ ਜੀ। ਲਓ ਜੀ, ਬਹੁਤ ਪਿਆਰਾ ਕਲਰ ਹੈ ਸੂਟ ਦਾ ਜੀ। ਲਓ ਜੀ, ਦੇਖੋ ਕਿੰਨਾ ਵਧੀਆ ਖੁੱਲਾ ਘੇਰਾ ਬਣਿਆ ਹੋਇਆ, ਵਧੀਆ ਸਿੰਪਲ ਬੇਲ ਬਣੀ ਹੋਈ ਹੈ ਸੂਟ ਦੇ ਉੱਪਰ। ਲਓ ਜੀ, ਘੇਰੇ ਤੇ ਬਾਜੂ ਦੀ ਬੇਲ ਆ ਜੂਗੀ। ਜਿੰਨਾ ਘੇਰੇ ਤੇ ਵਰਕ ਦਿਖ ਰਿਹਾ ਤੁਹਾਨੂੰ, ਓਨਾ ਹੀ ਬਾਜੂ ਦੇ ਉੱਪਰ ਵਰਕ ਮਿਲੂਗਾ। ਐਵੇਂ ਬੇਲ ਬਾਜੂ ਦੇ ਉੱਪਰ ਮਿਲੂਗੀ ਜੀ। ਪ੍ਰਾਈਸ ਸੇਮ ਹੀ ਰਹਿਣਾ ਜੀ, ਇੱਕ ਹਜ਼ਾਰ ਰੁਪਏ। ਇਹਦੇ ਵਿੱਚ ਫਸਟ ਕਲਰ ਹੈ, ਸਕਿਨ ਤੋਂ ਥੋੜਾ ਜਿਹਾ ਡਾਰਕ ਜਿਹੀ ਸ਼ੇਡ ਦੇ ਉੱਪਰ ਇਹ ਵਾਲਾ ਕਲਰ ਆ ਜਾਊਗਾ ਜੀ। ਇਹ ਵਾਲਾ ਕਲਰ ਆਜੂ, ਦੇਖੋ ਜੀ, ਥੋੜਾ ਲਵੈਂਡਰ ਤੋਂ ਥੋੜਾ ਡਾਰਕ ਆ ਜਾਊਗਾ ਜੀ। ਇਹ ਸੈਕਿੰਡ ਕਲਰ ਆ ਗਿਆ ਜੀ। ਜਿਵੇਂ ਆ ਥੋੜਾ ਕਲਰ ਨਾ ਡਾਰਕ ਦਿਖ ਰਿਹਾ, ਇਹ ਡਾਰਕ ਨਹੀਂ, ਲਾਈਟ ਆ। ਫੋਨ ਦੇ ਵਿੱਚ ਥੋੜਾ ਡਾਰਕ ਆ ਰਿਹਾ ਜੀ। ਲਾਈਟ ਟੋਨ ਦੇ ਉੱਪਰ ਜਿਹੜਾ ਇਹ ਕਲਰ ਲਾਈਟ ਲੱਗਿਆ ਹੋਇਆ ਜੀ ਸੂਟ ਦੇ ਅਕੋਰਡਿੰਗ, ਕਿਉਂਕਿ ਵਰਕ ਜਿਹੜਾ ਘੇਰੇ ਦੇ ਅਕੋਰਡਿੰਗ ਬਣਿਆ ਹੋਇਆ ਜੀ। ਤੁਸੀਂ ਦੇਖ ਸਕਦੇ ਹੋ, ਇਹ ਲਵੈਂਡਰ ਥੋੜਾ ਜਿਹਾ ਡਾਰਕ ਆ ਗਿਆ, ਇਹ ਇਹ ਤੋਂ ਥੋੜਾ ਜਿਹਾ ਡਾਰਕ ਆ ਗਿਆ। ਵਰਕ ਦੇ ਕਲਰ ਸੇਮ ਹੀ ਨੇ ਇਹਦੇ ਵਿੱਚ ਲੱਗੇ ਹੋਏ ਜੀ, ਬਸ ਦੋਨਾਂ ਤੋਂ ਇੱਕ ਦੂਜੇ ਦਾ ਰੰਗ ਥੋੜਾ, ਜਿਵੇਂ ਇਹ ਥੋੜਾ ਫਿੱਕਾ ਹੈ, ਇਹ ਥੋੜਾ ਡਾਰਕ ਆ ਗਿਆ, ਥੋੜਾ ਥੋੜਾ ਫਰਕ ਹੈ ਆਪਸ 'ਚ ਇਹਨਾਂ ਦੋਨਾਂ ਦਾ। ਸੋ ਕਿਸੇ ਵੀ ਮੇਰੇ ਭੈਣ ਨੂੰ ਇਹਨਾਂ ਚ ਕੋਈ ਵੀ ਸੂਟ ਪਸੰਦ ਆਉਂਦਾ, ਤੁਸੀਂ ਸਾਡੇ ਕੋਲੋਂ ਸੂਟ ਮੰਗਵਾ ਸਕਦੇ ਹੋ। ਸੂਟ ਦਾ ਪ੍ਰਾਈਸ ਇੱਕ ਹਜ਼ਾਰ ਰੁਪਏ ਰਹਿਣਾ, ਇੱਕ ਹਜ਼ਾਰ ਰੁਪਏ ਦੇ ਵਿੱਚ ਆਪਾਂ ਤੁਹਾਨੂੰ ਸੂਟ ਦੇਵਾਂਗੇ। ਸੋ ਜਲਦੀ ਜਲਦੀ ਤੁਸੀਂ ਸੂਟ ਸਾਡੇ ਕੋਲੋਂ ਬਾਈ ਕਰ ਸਕਦੇ ਹੋਗੇ। ਚਾਹੋਗੇ ਮਾੜਾ ਜਿਹਾ? ਉਸ ਤੋਂ ਬਾਅਦ ਆਪਾਂ ਲੈ ਕੇ ਆਏ ਤੁਹਾਡੇ ਲਈ ਬਹੁਤ ਹੀ ਵਧੀਆ ਘੇਰਾ ਵਰਕ ਸੂਟ।
ਲਓ ਜੀ, ਇਹ ਬਣਿਆ ਹੋਇਆ ਘੇਰਾ, ਤੁਸੀਂ ਦੇਖ ਸਕਦੇ ਹੋ। ਘੇਰਾ ਵਰਕ ਬਣਿਆ ਹੋਇਆ, ਬਹੁਤ ਹੀ ਸੋਹਣਾ ਘੇਰਾ ਬਣਿਆ ਹੋਇਆ ਜੀ। ਮੋਰ ਪੰਖੀ ਕਲਰ ਦਾ ਇਹ ਸੂਟ ਹੈਗਾ। ਸਾਰੇ ਸੂਟ ਦੇ ਵਿੱਚ ਉੱਪਰ ਬੂਟੀਆਂ ਬਣੀਆਂ ਹੋਈਆਂ ਨੇ। ਘੇਰਾ ਤੇ ਲੰਬਾਈ ਇਹਦੀ ਆਪਾਂ ਕਿੰਨੀ ਵੀ ਰੱਖ ਸਕਦੇ ਹਾਂ, ਕੋਈ ਦਿੱਕਤ ਨਹੀਂ। ਖੁੱਲਾ ਘੇਰਾ ਬਣੂ ਤੇ ਲੰਬਾਈ ਵੀ ਇਹਦੀ ਖੁੱਲੀ ਬਣੂਗੀ, ਕਿਉਂਕਿ ਗਲੇ ਦਾ ਵਰਕ ਨਹੀਂ ਬਣਿਆ ਹੋਇਆ, ਉੱਪਰ ਆਪਾਂ ਕਿੰਨੀ ਵੀ ਇਹਦੀ ਲੰਬਾਈ ਰੱਖ ਸਕਦੇ ਹਾਂ। ਨਾਲ ਬਾਜੂ ਦਾ ਵਰਕ ਹੋਇਆ ਹੋਇਆ, ਜਿਵੇਂ ਬੂਟੀਆਂ ਫਰੰਟ ਦੇ ਵਿੱਚ ਨੇ ਉਵੇਂ ਬਾਜੂ ਦੇ ਉੱਪਰ ਬਣੀਆਂ ਹੋਈਆਂ ਨੇ। ਇਹ ਵਾਲਾ ਵਰਕ ਇਹਦੇ ਬਾਜੂ ਦੇ ਉੱਪਰ ਬਣਿਆ ਹੋਇਆ। ਸੋ ਕਿਸੇ ਵੀ ਮੇਰੀ ਭੈਣ ਨੂੰ ਇਹ ਵਾਲਾ ਕਲਰ ਪਸੰਦ ਆਉਂਦਾ, ਤੁਸੀਂ ਇਹ ਵਾਲਾ ਕਲਰ ਸਾਡੇ ਕੋਲੋਂ ਮੰਗਵਾ ਸਕਦੇ ਹੋ। ਹਾਂਜੀ, ਪਾਰਟੀ ਵੇਅਰ ਸੂਟ ਮੈਂ ਤੁਹਾਨੂੰ ਕੱਲ ਵਾਲੀ ਵੀਡੀਓ ਦੇ ਵਿੱਚ ਦਿਖਾਉਂਗੀ ਜੀ। ਕੱਲ ਵੀਡੀਓ ਦੇ ਵਿੱਚ ਸਾਰੇ ਪਾਰਟੀ ਵੇਅਰ ਸੂਟ ਹੀ ਦਿਖਾਵਾਂਗੇ ਆਪਾਂ ਤੁਹਾਨੂੰ। ਇਹ ਆਜੂ ਰਸਟ ਕਲਰ ਦਾ ਸੂਟ ਹੈ, ਘੇਰਾ ਹੈਵੀ ਬਣਿਆ ਹੋਇਆ ਜੀ, ਘੇਰੇ ਦਾ ਵਰਕ ਹੈ। ਐਵੇਂ ਖੁੱਲਾ ਘੇਰਾ ਬਣਿਆ ਹੋਇਆ, ਕਿੰਨਾ ਵੀ ਆਪਾਂ ਇਹਦਾ ਘੇਰਾ ਰੱਖ ਸਕਦੇ ਹਾਂ। ਬਹੁਤ ਹੀ ਸੋਹਣਾ ਘੇਰਾ ਵਰਕ ਹੋਇਆ ਹੋਇਆ ਹੈਗਾ। ਸੇਮ ਹੀ ਘੇਰੇ ਨਾਲ ਦੇ ਬਾਜੂ ਬਣੇ ਹੋਏ ਨੇ, ਹੈਵੀ ਇਹਦੇ ਬਾਜੂ ਬਣੇ ਹੋਏ ਨੇ, ਕਿੰਨੇ ਵੀ ਆਪਾਂ ਇਹਦੇ ਬਾਜੂ ਰੱਖ ਸਕਦੇ ਹਾਂ। ਬਹੁਤ ਪਿਆਰਾ ਕਲਰ ਹੈ, ਰਸਟ ਕਲਰ ਦੇ ਉੱਪਰ ਸੂਟ ਬਣਿਆ ਹੋਇਆ ਹੈਗਾ। ਇੱਕ ਹਜ਼ਾਰ ਰੁਪਏ ਦਾ ਇਹ ਵਾਲਾ ਸੂਟ ਰਹਿਣਾਗਾ। ਸੋ ਕਿਸੇ ਵੀ ਮੇਰੀ ਭੈਣ ਨੂੰ ਇਹ ਪਸੰਦ ਆਉਂਦਾ, ਤੁਸੀਂ ਇਹ ਵਾਲਾ ਸੂਟ ਸਾਡੇ ਕੋਲੋਂ ਮੰਗਵਾ ਸਕਦੇ ਹੋ। ਬਹੁਤ ਸੋਹਣਾ ਸੂਟ ਬਣਿਆ ਹੋਇਆ, ਇੱਕ ਹਜ਼ਾਰ ਰੁਪਏ ਦੀ ਰੇਂਜ ਵਿੱਚ ਆਪਾਂ ਤੁਹਾਨੂੰ ਸੂਟ ਦੇਵਾਂਗੇ। ਤੇ ਇਹ ਵਾਲਾ ਡਿਜ਼ਾਈਨ ਆ ਜਾਊਗਾ ਜੀ।
ਇਹ ਤਿੰਨ ਤਿੰਨ ਦੇ ਦੋ, ਦੂਜੀ ਪੰਜ ਦੇ।
ਥੋੜੀ ਜਿਹੀ ਗੂੜੀ ਇਹਦੇ ਨਾਲੋਂ ਜੀ, ਉਹ ਗੂੜੀ ਹੈ ਥੋੜੀ ਜਿਹੀ ਇਹਦੇ ਨਾਲ। ਇਹ ਜਿਹੜਾ ਇਹ ਵਾਲਾ ਸੂਟ ਹੈ, ਇਹ ਵਾਲਾ ਐਵੇਂ ਸਾਰੇ ਸੂਟ ਦੇ ਵਿੱਚ ਬਣੇ ਹੋਏ ਨੇ ਜੀ। ਬਹਿ ਜਾਓ, ਦੋ ਮਿੰਟ ਖੜ ਲਓ ਜੀ। ਇਹ ਵਾਲਾ ਐਵੇਂ ਵਰਕ ਹੋਇਆ ਹੋਇਆ ਹੈਗਾ।
ਸਾਰੇ ਸੂਟ ਦੇ ਵਿੱਚ ਐਵੇਂ ਐਵੇਂ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ, ਕਿਵੇਂ ਠੀਕ ਹੋ ਜੀ? ਲਓ ਜੀ, ਵਾਈਨ ਕਲਰ ਦਾ ਇਹ ਸੂਟ ਆ, ਬਹੁਤ ਪਿਆਰਾ ਸੂਟ ਬਣਿਆ ਹੋਇਆ ਹੈਗਾ। ਪ੍ਰਾਈਸ ਇੱਕ ਹਜ਼ਾਰ ਰੁਪਏ ਹੈ ਜੀ ਸੂਟ ਦਾ। ਇਹ ਐਵੇਂ ਵਰਕ ਹੋਇਆ ਹੋਇਆ ਜੀ। ਬਹੁਤ ਪਿਆਰਾ ਸੂਟ ਬਣਿਆ ਹੋਇਆ, ਕਿੰਨਾ ਵੀ ਸਾਰੇ ਸੂਟ ਦੇ ਵਿੱਚ ਐਵੇਂ। ਸੋ ਕਿਸੇ ਵੀ ਮੇਰੇ ਭੈਣ ਨੂੰ ਪਸੰਦ ਆਉਂਦਾ, ਤੁਸੀਂ ਇਹ ਸੂਟ ਸਾਡੇ ਕੋਲੋਂ ਮੰਗਵਾ ਸਕਦੇ ਹੋ। ਏਕੇ ਟੈਕਸ ਦਾ ਪਲੇਨ ਪਸ਼ਮੀਨੇ ਦਾ ਇਹ ਫੈਬਰਿਕ ਰਹੂਗਾ ਜੀ, ਤੇ ਇਹ ਵਾਲਾ ਵਰਕ ਇਹਦੇ ਬਾਜੂ ਦੇ ਉੱਪਰ ਆ ਜਾਊਗਾ ਜੀ। ਅੱਛਾ, ਇਹ ਵਾਲਾ ਵਰਕ ਇਹਦੇ ਬਾਜੂ ਦੇ ਉੱਪਰ ਬਣਿਆ ਹੋਇਆ। ਸੋ ਕੋਈ ਵੀ ਸੂਟ ਵੀਡੀਓ ਦੇ ਵਿੱਚ ਤੁਹਾਨੂੰ ਪਸੰਦ ਆਉਂਦਾ, ਤੁਸੀਂ ਸਾਡੇ ਕੋਲੇ ਸੂਟ ਮੰਗਵਾ ਸਕਦੇ ਹੋ। ਬਹੁਤ ਪਿਆਰੇ ਸੂਟ ਨੇ ਤੇ ਵਰਕ ਵੀ ਉਹਨਾਂ ਦੇ ਉੱਪਰ ਬਹੁਤ ਪਿਆਰਾ ਹੋਇਆ ਹੋਇਆ।